ਜੀ, ਮੇਰਾ ਨਾਮ ਧੀਰਜ ਫਾਜ਼ਿਲਕਾ ਜੀ, ਮੈਂ ਸੂਬੇ ਦਾ ਜਨਰਲ ਸਕੱਤਰ ਪੰਜਾਬ ਸਟੂਡੈਂਟਸ ਯੂਨੀਅਨ ਦਾ। ਅੱਜ ਅਸੀਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਨੂੰ ਲੈ ਕੇ ਅੱਜ ਮੋਟਰਸਾਈਕਲ ਮਾਰਚ ਜਿਹੜਾ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਕਰ ਰਹੇ ਹਾਂ, ਕਿਉਂਕਿ ਪਿਛਲੇ ਦਿਨੀਂ ਇਹਨਾਂ ਪਿੰਡਾਂ ਨੇ ਜਿਹੜੀ ਮੁਸੀਬਤ ਸਹੇੜੀ ਆ, ਜਿਹੜੀ ਸਰਕਾਰ ਦੁਆਰਾ ਜਿਹੜੇ ਗਲਤ ਪ੍ਰਬੰਧਾਂ ਕਰਕੇ ਜਿਹੜੇ ਇੱਥੇ ਹੜ੍ਹ ਆਏ ਆ ਤੇ ਬਹੁਤ ਵੱਡਾ ਨੁਕਸਾਨ ਜਿਹੜਾ ਇਹਨਾਂ ਲੋਕਾਂ ਨੇ ਝੱਲਿਆ ਹੈਗਾ। ਜੋ ਭਗਤ ਸਿੰਘ ਜਿਹੜੀ ਲੜਾਈ ਦੀ ਗੱਲ ਕਰਦਾ ਸੀ ਕਿ ਦਾਬਾ ਨਹੀਂ ਸਹਿਣਾ, ਜ਼ੁਲਮ ਨਹੀਂ ਸਹਿਣਾ, ਗਲਤ ਖਿਲਾਫ ਲੜਨਾ ਅੱਗੇ ਹੋ ਕੇ, ਜੋ ਭਗਤ ਸਿੰਘ ਦੇ ਵਿਚਾਰ ਰਹੇ ਆ, ਅਸੀਂ ਉਹ ਭਗਤ ਸਿੰਘ ਦੇ ਜਨਮ ਦਿਨ ਤੇ ਇੱਕ ਐਲਾਨ ਕਰਨ ਲੱਗੇ ਆ ਕਿ ਜਿਹੜਾ ਇਹ ਹੜ੍ਹਾਂ ਨੂੰ ਲੈ ਕੇ ਜਿਸ ਤਰ੍ਹਾਂ ਦਾ ਪ੍ਰਸ਼ਾਸਨ ਦਾ ਰਵੱਈਆ ਰਿਹਾ ਹੈਗਾ ਕਿ ਸਾਡੇ ਲਈ ਨਾ ਤਾਂ ਪ੍ਰਸ਼ਾਸਨ ਕਦੇ ਪਹਿਲਾਂ ਦਿਸਿਆ ਤੇ ਨਾ ਹੜ੍ਹ ਆਉਣ ਤੋਂ ਬਾਅਦ ਤੱਕ ਦਿਸ ਰਿਹਾ ਹੈਗਾ। ਅਸੀਂ ਉਹਦੇ ਲਈ ਅੱਜ ਪਿੰਡਾਂ ਦੇ ਵਿੱਚ ਮੋਟਰਸਾਈਕਲ ਮਾਰਚ ਕਰਕੇ 3 ਤਰੀਕ ਨੂੰ ਡੀਸੀ ਦਫ਼ਤਰ ਜੋ ਅਸੀਂ ਘਿਰਾਓ ਕਰਨਾ ਡੀਸੀ ਦਫ਼ਤਰ ਦਾ, ਉਹਦੀ ਤਿਆਰੀ ਵਜੋਂ ਇਹ ਮੋਟਰਸਾਈਕਲ ਮਾਰਚ ਕਰ ਰਹੇ ਹਾਂ। ਤੇ ਉਹਦੇ ਵਿੱਚ ਸਾਡੀਆਂ ਮੰਗਾਂ ਜਿਹੜੀਆਂ ਸਾਡੀਆਂ ਮੁੱਢਲੀਆਂ ਲੋੜੀਂਦੀਆਂ ਮੰਗਾਂ ਕਿ ਇੱਥੇ ਜ਼ਮੀਨਾਂ ਜਿਹੜੀਆਂ ਲੋਕਾਂ ਨੇ ਪੱਕੀਆਂ ਕਰਵਾਈਆਂ ਸੀ ਪੈਸੇ ਦੇ ਕੇ, ਉਹ 2007 ਦੇ ਵਿੱਚ ਫਿਰ ਕੱਚੀਆਂ ਕਰ ਦਿੱਤੀਆਂ ਗਈਆਂ। ਉਹਨਾਂ ਕੱਚੀਆਂ ਜ਼ਮੀਨਾਂ ਦੇ ਮੁਆਵਜ਼ੇ ਤੱਕ ਨਹੀਂ ਮਿਲਦੇ ਹੈ। ਸਾਡੇ ਬੰਨ੍ਹ ਕਦੇ ਕਿਸੇ ਨੇ ਪੱਕੇ ਕਰਨ ਦੀ ਗੱਲ ਤੱਕ ਨਹੀਂ ਕੀਤੀ ਹੈ। ਸਾਡੇ ਪੁਲ ਨੀਵੇਂ ਹੈਗੇ ਆ, ਡਿੱਗਣ ਵਰਗੇ ਆ, ਸੜਕਾਂ ਸਾਰੀਆਂ ਰੁੜ੍ਹ ਗਈਆਂ, ਪਰ ਕਿਸੇ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾਗਾ। ਸਾਡੇ ਘਰਾਂ ਦੇ ਵਿੱਚ ਤਰੇੜਾਂ ਆਈਆਂ ਹੋਈਆਂ, ਫਰਸ਼ਾਂ ਬਹਿ ਗਈਆਂ, ਪਰ ਸਰਕਾਰ ਸਿਰਫ ਭਾਸ਼ਣ ਕਰਨ ਤੱਕ, ਸਿਰਫ ਲਾਰਾ ਦੇਣ ਤੱਕ ਜਿਹੜਾ ਸੀਮਤ ਆ। ਜਿਹੜਾ ਭਗਵੰਤ ਮਾਨ ਇਹ ਕਹਿੰਦਾ ਸੀ ਕਿ ਅਸੀਂ ਜਿਹੜਾ ਮੁਆਵਜ਼ਾ ਪਹਿਲਾਂ ਦੇਵਾਂਗੇ, ਗਿਰਦਾਵਰੀ ਬਾਅਦ ਚ ਕਰਾਂਗੇ, ਤੇ ਉਹ ਅੱਜ ਉਹ ਕਿਤੇ ਇਹ ਗੱਲ ਨਹੀਂ ਕਰਦੇਗੇ ਕਿ ਗਿਰਦਾਵਰੀ ਬਾਅਦ ਚ ਹੋਊਗੀ, ਮੁਆਵਜ਼ਾ ਪਹਿਲਾਂ ਪਾ ਦਈਏ। ਅੱਜ ਉਹ ਗਿਰਦਾਵਰੀ ਕਹਿੰਦੇ ਅਸੀਂ ਕਰਾਂਗੇ, ਪਤਾ ਨਹੀਂ ਕਰਨੀ ਆ ਨਹੀਂ ਕਰਨੀ, ਸਾਡੇ ਖਾਤਿਆਂ 'ਚ ਪੈਸੇ ਆਉਣੇ ਆ ਨਹੀਂ ਆਉਣੇਗੇ, ਸਾਨੂੰ ਇਹਨਾਂ ਤੇ ਕੋਈ ਆਸ ਵੀ ਨਹੀਂ ਹੈ। ਸਾਡੀ ਆਸ ਹਮੇਸ਼ਾ ਸੰਘਰਸ਼ਾਂ ਤੇ ਰਹੀ ਹੈ। ਅਸੀਂ ਜੇ ਸਾਡੇ ਪੈਸੇ ਨਾ ਆਏ, ਸਾਡੇ ਜਿਹੜੇ ਮੁਆਵਜ਼ੇ ਸਹੀ ਤਰੀਕੇ ਨਾਲ ਨਾ ਮਿਲੇ, ਜਿੰਨਾ ਨੁਕਸਾਨ ਹੋਇਆ ਓਨਾ ਮੁਆਵਜ਼ਾ ਲੈਣ ਲਈ ਅਸੀਂ ਲੜ ਰਹੇ ਹਾਂ। ਅਸੀਂ ਇਹਨਾਂ ਇਲਾਕਿਆਂ ਦੇ ਲੋਕ ਜਿਹੜੇ ਜੰਗਾਂ ਦੇ ਵਿੱਚ, ਜਿਹੜੇ ਹਰ ਵੇਲੇ ਜੰਗਾਂ ਦੇ ਵਿੱਚ ਜਿਹੜੇ ਨੁਕਸਾਨੇ ਜਾਂਦੇ ਆ, ਜਿਹੜੇ ਹੜ੍ਹਾਂ ਵੇਲੇ ਨੁਕਸਾਨੇ ਜਾਂਦੇ ਆ, ਉਹਨਾਂ ਲਈ ਨੌਕਰੀਆਂ ਦਾ ਪ੍ਰਬੰਧ ਹੋਵੇ, ਉਹਨਾਂ ਲਈ ਕਿਸੇ ਸੁਰੱਖਿਅਤ ਥਾਂ ਤੇ 5-5 ਮਰਲੇ ਪਲਾਟਾਂ ਦਾ ਪ੍ਰਬੰਧ ਹੋਵੇ, ਇਹਨਾਂ ਦੇ ਘਰ ਪਿੱਛੇ ਪਏ ਹੋਣ, ਇਸ ਤਰ੍ਹਾਂ ਦੀਆਂ ਮੰਗਾਂ ਨੂੰ ਲੈ ਕੇ ਲੜ ਰਹੇ ਹਾਂ। ਅਸੀਂ ਅੱਜ ਪੰਜਾਬ ਸਟੂਡੈਂਟਸ ਯੂਨੀਅਨ, ਕਿਰਤੀ ਕਿਸਾਨ ਯੂਨੀਅਨ, ਡੈਮੋਕ੍ਰੈਟਿਕ ਟੀਚਰ ਫਰੰਟ, ਨੌਜਵਾਨ ਭਾਰਤ ਸਭਾ ਵੱਲੋਂ ਚਾਰ ਜਥੇਬੰਦੀਆਂ ਵੱਲੋਂ ਇਹ ਮੁਜ਼ਾਹਰਾ ਕਰ ਰਹੇ ਹਾਂ। ਇਹ ਜਿਹੜੇ ਪਿੰਡ ਦੇ ਨੌਜਵਾਨ ਸਾਡੇ ਨਾਲ ਇਕੱਠੇ ਹੋਏ ਆ ਤੇ ਅਸੀਂ ਅੱਜ ਪਿੰਡਾਂ ਦੇ ਵਿੱਚ ਵੀ ਇਹ ਦੱਸਣਾ ਚਾਹੁੰਦੇ ਹਾਂ ਕਿ ਪਿੰਡ ਦੇ ਨੌਜਵਾਨ, ਪਿੰਡ ਦੇ ਲੋਕ ਇਕੱਠੇ ਹੋ ਚੁੱਕੇ ਆ। ਅਸੀਂ ਇਹ ਸਰਕਾਰ ਤੱਕ ਵੀ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਕਿ ਜਿਹੜੇ ਇਹ ਕਹਿੰਦੇ ਸੀ ਕਿ ਨੌਜਵਾਨ ਨਸ਼ਿਆਂ ਦੇ ਵਿੱਚ ਆ, ਗੰਦੇ ਗੀਤਾਂ ਤੇ ਨੱਚਦੀ ਨੌਜਵਾਨੀ, ਉਹ ਅੱਜ ਇਹ ਨੌਜਵਾਨ ਸਾਬਤ ਕਰ ਰਹੇ ਆ ਕਿ ਅਸੀਂ ਭਗਤ ਸਿੰਘ ਨੂੰ ਭੁੱਲੇ ਨਹੀਂ ਹੈ, ਭਗਤ ਸਿੰਘ ਦੇ ਵਿਚਾਰਾਂ ਨੂੰ ਨਹੀਂ ਭੁੱਲੇ ਹੈ। ਭਗਤ ਸਿੰਘ ਦੇ ਵਿਚਾਰ ਅੱਜ ਵੀ ਜਿੰਦਾ ਤੇ ਇਹਨਾਂ ਲਈ ਉਹ ਜਿਹੜਾ ਡਰ ਆ, ਜਿਹੜੀ ਸਰਕਾਰ ਭਗਤ ਸਿੰਘ ਦੇ ਵਿਚਾਰਾਂ ਤੋਂ ਡਰਦੀ ਆ, ਉਹਨਾਂ ਨੂੰ ਅਸੀਂ ਇਹ ਡਰ ਜਿਹੜਾ ਇਹਨਾਂ ਦੇ ਦਿਲਾਂ ਦੇ ਵਿੱਚ ਬਣਿਆ ਰਵੇ, ਉਹਦੇ ਲਈ ਜਿਹੜਾ ਇਹ ਮੋਟਰਸਾਈਕਲ ਮਾਰਚ ਕਰਕੇ ਇੱਕ ਚੇਤਾਵਨੀ ਦੇ ਰਹੇ ਹਾਂ ਸਰਕਾਰ ਨੂੰ ਕਿ ਤੁਸੀਂ ਜੇ ਲੋਕਾਂ ਨੇ ਤੁਹਾਨੂੰ ਜਿਤਾਇਆ, ਲੋਕਾਂ ਦੇ ਕੰਮ ਕਰੋ, ਨਹੀਂ ਕਰੋਗੇ ਤਾਂ 3 ਤਰੀਕ ਵੀ ਨੇੜੇ ਪਈ ਆ ਤੇ ਇਸ ਤੋਂ ਅੱਗੇ ਵੀ ਜਿਹੜੇ ਲੋਕ ਪਏ ਆ, ਅਸੀਂ ਬਹੁਤ ਅੱਕ ਚੁੱਕੇ ਹਾਂ ਆਪਦੀ ਇਹ ਜਿਹੜਾ ਮੁਸੀਬਤਾਂ ਝੱਲ ਝੱਲ ਕੇ। ਅਸੀਂ 47 ਦੇਖੀ, 84 ਦੇਖੀ, ਹੋਰ ਵੀ ਕਈ ਚੀਜ਼ਾਂ 'ਚ ਵੰਡੇ ਗਏ ਹਾਂ, ਅਸੀਂ ਡੁੱਬੇ ਹਾਂ, ਲੁੱਟੇ ਗਏ ਹਾਂ, ਪਰ ਇਹ ਲੋਕਾਂ ਦਾ ਸਬਰ ਬਹੁਤ ਵੱਡਾ ਤੇ ਇਹ ਸਬਰ ਪਰਖਿਆ ਨਾ ਜਾਵੇ ਸਾਡਾ। ਇਸ ਤੋਂ ਬਾਅਦ ਅਸੀਂ ਇਹ ਭੁਲੇਖਾ ਆਉਣ ਵਾਲੇ ਦਿਨਾਂ ਦੇ ਵਿੱਚ ਕੱਢਾਂਗੇ। ਵੱਡੀ ਗਿਣਤੀ ਦੇ ਵਿੱਚ 3 ਤਰੀਕ ਵਾਲੇ ਡੀਸੀ ਦਫ਼ਤਰ ਦੇ ਮਾਰਚ ਵਿੱਚ ਵੀ ਸ਼ਾਮਲ ਹੋਵਾਂਗੇ ਤੇ ਨਾਲ ਹੀ ਭਗਤ ਸਿੰਘ ਦਾ ਜਿਹੜਾ ਨਾਅਰਾ ਬੁਲੰਦ ਕਰ ਰਹੇ ਹਾਂ ਕਿ ਭਗਤ ਸਿੰਘ ਦੇ ਵਿਚਾਰਾਂ ਮੁਤਾਬਕ ਜਿਹੜੀ ਉਹ ਗੱਲ ਭਗਤ ਸਿੰਘ ਜਿਸ ਤਰ੍ਹਾਂ ਸੋਚਦਾ ਸੀ, ਜਿਸ ਤਰ੍ਹਾਂ ਦੇਸ਼ ਬਣਾਉਣ ਦੀ ਗੱਲ ਕਰਦਾ ਸੀ, ਜਿਸ ਤਰ੍ਹਾਂ ਸਮਾਜ ਹੋਣਾ ਚਾਹੀਦਾ, ਜਿਸ ਤਰ੍ਹਾਂ ਸਰਕਾਰਾਂ ਹੋਣੀਆਂ ਚਾਹੀਦੀਆਂ ਸੀ, ਉਹਦੇ ਲਈ ਲੜਾਈ ਜਿਹੜੀ ਅਸੀਂ ਜਾਰੀ ਰੱਖਾਂਗੇ।